ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਆਪਾਂ ਅੱਜ ਲੈ ਕੇ ਆਏ ਬਾਰਡਰ ਤੇ, ਤੇ ਇੱਥੋਂ ਸਿਰਫ ਇੱਕ ਦੋ ਕਿੱਲਾ ਹੀ ਦੂਰ ਤਾਰਾਂ ਲੱਗੀਆਂ ਆ ਤੇ ਸਾਹਮਣੇ ਪਾਕਿਸਤਾਨ ਦਾ ਕਿਹੜਾ ਪਿੰਡ ਆ ਤੇ ਆਪਾਂ ਕਿਹੜੀ ਜਗ੍ਹਾ ਤੇ ਆਏ ਆ, ਆਜੋ ਤੁਹਾਨੂੰ ਆਪਾਂ ਡਿਟੇਲ 'ਚ ਦੱਸਦੇ ਆ ਤੇ ਵੀਡੀਓ 'ਚ ਬਣੇ ਰਹੋ। ਜੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਆਜੋ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ ਆਪਾਂ। ਤੋ ਠੀਕ ਹੈ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਢਾਲਾ ਨੌਸ਼ਹਿਰਾ, ਜੋ ਕਿ ਭਾਰਤ ਤੇ ਪਾਕਿਸਤਾਨ ਬਾਰਡਰ ਦੇ ਦੇ ਉੱਤੇ ਆ ਪਿੰਡ। ਤੇ ਇੱਥੇ ਬਾਬੇ ਚੱਲਣ ਦਾਸ ਦੀ ਜਗ੍ਹਾ, ਜਿੱਥੇ ਬਹੁਤ ਭਾਰੀ ਮੇਲਾ ਹਰ ਸਾਲ ਵਿਸਾਖੀ ਤੇ ਲੱਗਦਾ ਆ। ਤੇ ਸਾਹਮਣੇ ਪਾਕਿਸਤਾਨ ਦਾ ਪਿੰਡ ਹੈਗਾ ਪੜਾਣਾ, ਜੋ ਸਿਰਫ ਇੱਥੋਂ ਪੰਜ ਸੱਤ ਸੌ ਮੀਟਰ ਦੀ ਵਿੱਥ ਦੇ ਉੱਤੇ ਹੈਗਾ ਆ। ਤੇ ਉਹ ਸਾਹਮਣੇ ਲੱਗੀਆਂ ਤਾਰਾਂ, ਤੇ ਤਾਰਾਂ ਤੋਂ ਪਾਰ ਸਿਰਫ ਇੱਕ ਕਿੱਲਾ ਦੂਰ ਜ਼ੀਰੋ ਲਾਈਨ ਆ। ਤੇ ਉਹ ਸਾਹਮਣੇ ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ ਹੈਗਾ ਆ ਪੜਾਣਾ ਪਿੰਡ, ਇਹ ਹੈਗਾ ਪਿੰਡ ਢਾਲਾ ਨੌਸ਼ਹਿਰਾ। ਸੋ ਇਹ ਲੋਕੀ ਸਾਰੇ ਤਾਰਾਂ ਵੱਲ ਜਾਂਦੇ ਵੇਖਣ। ਉਹ ਸਾਹਮਣੇ ਜ਼ੂਮ ਕਰਕੇ ਵੇਖੀ ਤੇ ਪਿੰਡ ਦਿਖਦਾ ਢਾਲਾ, ਆਪਣਾ ਪੜਾਣਾ ਪਿੰਡ ਦਿਖਦਾ ਉਧਰ ਪਾਕਿਸਤਾਨ ਦਾ। ਤੇ ਹਰ ਸਾਲ ਇੱਥੇ ਵਿਸਾਖੀ ਤੇ ਮੇਲਾ ਲੱਗਦਾ ਤੇ ਲੋਕ ਬਹੁਤ ਸ਼ਰਧਾ ਨਾਲ ਮੇਲਾ ਮਨਾਉਂਦੇ ਆ। ਤੇ ਆਹ ਤੁਸੀਂ ਮੈਪ ਰਾਹੀਂ ਵੇਖ ਰਹੇ ਜੋ ਪਿੰਡ ਪੜਾਣਾ ਤੇ ਨੌਸ਼ਹਿਰਾ ਕਿੰਨੀ ਕੁ ਵਿੱਥ ਦੇ ਆ, ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਆ। ਉਹ ਸਾਹਮਣੇ ਜਿਹੜਾ ਤੁਹਾਨੂੰ ਪਿੰਡ ਦਿਖਦਾ ਉਹ ਪਿੰਡ ਹੈਗਾ ਪੜਾਣਾ, ਜੋ ਪਾਕਿਸਤਾਨ ਦੇ ਵਿੱਚ ਆ। ਤੇ ਜਿੱਥੇ ਆਪਾਂ ਖੜੇ ਹੈਗਾ ਪਿੰਡ ਢਾਲਾ, ਜੋ ਕਿ ਭਾਰਤ ਦੇ ਵਿੱਚ ਆ। ਇਹ ਕਣਕਾਂ ਉੱਧਰ ਵੀ ਕਣਕਾਂ ਦੀ ਵਾਢੀ ਪੂਰੀ ਜ਼ੋਰਾਂ ਤੇ ਆ ਤੇ ਇੱਧਰ ਵੀ ਆਸ ਜ਼ੋਰਾਂ ਤੇ ਇੱਕ ਦੋ ਦਿਨ ਚੱਲਣ ਵਾਲੀਆਂ। ਇਹ ਜਿੰਨੀ ਵੀ ਸੰਗਤ ਇੱਥੇ ਆਉਂਦੀ ਆ ਸਾਰੀ ਬਾਰਡਰ ਦੇ ਨੇੜੇ ਜਾਣਾ ਚਾਹੁੰਦੀ, ਵੇਖ ਕੇ ਆਉਂਦੀ ਆ। ਉਹ ਦੋਸਤੋ ਸਾਹਮਣੇ ਪਾਕਿਸਤਾਨ ਦੀ ਚੈੱਕ ਪੋਸਟ ਆ। ਤੋ ਇਹ ਸੀ ਵੀਡੀਓ ਭਾਰਤ ਪਾਕਿਸਤਾਨ ਬਾਰਡਰ ਦੀ। ਜੇ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ।